ਅਸੀਂ ਚੰਡੀਗੜ੍ਹ ਦੇ 22 ਸੈਕਟਰ ਦੇ ਵਿੱਚ ਮੌਜੂਦ ਹੈਗੇ ਆ। ਚੰਡੀਗੜ੍ਹ ਜੋ ਕਿ ਪੰਜਾਬ ਅਤੇ ਹਰਿਆਣਾ ਦਾ ਇੱਕ ਕੈਪੀਟਲ ਹੈ ਤੇ ਇੱਥੇ ਪੀਜੀਆਈ ਵਰਗੇ ਵੱਡੇ ਹਸਪਤਾਲ ਨੇ, ਇੱਥੇ ਹਾਈ ਕੋਰਟ ਹੈ, ਇੱਥੇ ਸੁਖਨਾ ਲੇਕ ਹੈ, ਐਂਟਰਟੇਨਮੈਂਟ ਦੇ ਵੱਡੇ ਸੋਰਸ ਨੇ, ਜ਼ਰੂਰਤਮੰਦ ਇੱਥੇ ਇਲਾਜ ਕਰਵਾਉਣ ਦੇ ਲਈ ਵੀ ਆਉਂਦੇ ਨੇ ਤੇ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਕੀ ਹੈ ਚੰਡੀਗੜ੍ਹ ਆਉਣਾ ਜਾਣਾ ਲੱਗਿਆ ਰਹਿੰਦਾ ਹੈ। 22 ਸੈਕਟਰ ਦੇ ਵਿੱਚ ਇੱਕ ਅਜਿਹੀ ਥਾਂ ਜੋ ਕਿ ਇੱਕ ਬਹੁਤ ਹੀ ਅਫੋਰਡੇਬਲ ਅਕੋਮੋਡੇਸ਼ਨ ਪ੍ਰੋਵਾਈਡ ਕਰਦੀ ਹੈ। ਜੀ ਹਾਂ, sector22 ਦੇ ਵਿੱਚ ਮੌਜੂਦ ਹੈ sooddharmshala, ਜਿੱਥੇ ਕਿ ਅੱਜ ਅਸੀਂ ਮੌਜੂਦ ਹੈਗੇ ਹਾਂ। ਉਹ ਇੱਥੇ ਬਹੁਤ ਹੀ ਕਿਫਾਇਤੀ ਦਾਮ ਦੇ ਉੱਤੇ ਆਪਣੀ ਅਕੋਮੋਡੇਸ਼ਨ ਅਫੋਰਡ ਕਰ ਸਕਦੇ ਨੇ, ਲੈ ਸਕਦੇ ਨੇ, ਇੱਥੇ ਸਟੇ ਕਰ ਸਕਦੇ ਨੇ। ਵਿਜ਼ਟਰਸ ਇੱਥੇ ਆਉਂਦੇ ਨੇ ਤਾਂ ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਆ ਕੇ ਸਟੇ ਕਰਦੇ ਨੇ। ਐਮਨਿਟੀਜ਼ ਦੀ ਗੱਲ ਕਰ ਲਈ ਜਾਵੇ ਤਾਂ ਇੱਥੇ ਬਹੁਤ ਹੀ ਖੂਬਸੂਰਤ ਜੋ ਕਿ ਐਨਵਾਇਰਮੈਂਟ ਹੈ, ਹਾਈਜੀਨ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਹੈ, ਸਿਕਿਉਰਿਟੀ ਹੈ ਉਸ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਲਗਾਏ ਗਏ ਤੇ ਸਭ ਤੋਂ ਵੱਧ ਗੜ੍ਹ ਦੇ ਵਿੱਚ ਇਹ ਜਿਹੜੀ ਹੈ ਸੈਂਟਰ ਆਫ the city ਆਪਾਂ ਕਹਿ ਸਕਦੇ ਹਾਂ। Punjabislifestyle ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਚੰਡੀਗੜ੍ਹ ਦੇ 22 ਸੈਕਟਰ ਦੇ ਵਿੱਚ ਮੌਜੂਦ ਹੈਗੇ ਆ। ਚੰਡੀਗੜ੍ਹ ਜੋ ਕਿ ਪੰਜਾਬ ਅਤੇ ਹਰਿਆਣਾ ਦਾ ਇੱਕ ਕੈਪੀਟਲ ਹੈ ਤੇ ਇੱਥੇ ਪੀਜੀਆਈ ਵਰਗੇ ਵੱਡੇ ਹਸਪਤਾਲ ਨੇ, ਇੱਥੇ ਹਾਈ ਕੋਰਟ ਹੈ, ਇੱਥੇ ਸੁਖਨਾ ਲੇਕ ਹੈ, ਐਂਟਰਟੇਨਮੈਂਟ ਦੇ ਵੱਡੇ ਸੋਰਸ ਨੇ, ਜ਼ਰੂਰਤਮੰਦ ਇੱਥੇ ਇਲਾਜ ਕਰਵਾਉਣ ਦੇ ਲਈ ਵੀ ਆਉਂਦੇ ਨੇ ਤੇ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਕੀ ਹੈ ਚੰਡੀਗੜ੍ਹ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਅਜਿਹੇ ਦੇ ਵਿੱਚ ਕਈ ਵਾਰ ਲੋਕ ਵੱਡੇ ਵੱਡੇ ਹੋਟਲਸ ਦੀ ਅਕੋਮੋਡੇਸ਼ਨ ਅਫੋਰਡ ਨਹੀਂ ਕਰ ਸਕਦੇ, ਤਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਅਸੀਂ ਦੱਸਣ ਜਾ ਰਹੇ ਹਾਂ 22 ਸੈਕਟਰ ਦੇ ਵਿੱਚ ਇੱਕ ਅਜਿਹੀ ਥਾਂ ਜੋ ਕਿ ਇੱਕ ਬਹੁਤ ਹੀ ਅਫੋਰਡੇਬਲ ਅਕੋਮੋਡੇਸ਼ਨ ਪ੍ਰੋਵਾਈਡ ਕਰਦੀ ਹੈ। ਜੀ ਹਾਂ, sector22 ਦੇ ਵਿੱਚ ਮੌਜੂਦ ਹੈ sooddharmshala, ਜਿੱਥੇ ਕਿ ਅੱਜ ਅਸੀਂ ਮੌਜੂਦ ਹੈਗੇ ਹਾਂ। sooddharmshala ਇੱਕ ਅਜਿਹੀ ਥਾਂ ਹੈ ਜਿੱਥੇ ਕਿ ਲੋਕ ਜੋ ਕਿ ਅਫੋਰਡ ਨਹੀਂ ਕਰ ਸਕਦੇ ਮਹਿੰਗੇ ਅਕੋਮੋਡੇਸ਼ਨ, ਤਾਂ ਉਹ ਇੱਥੇ ਬਹੁਤ ਹੀ ਕਿਫਾਇਤੀ ਦਾਮ ਦੇ ਉੱਤੇ ਆਪਣੀ ਅਕੋਮੋਡੇਸ਼ਨ ਅਫੋਰਡ ਕਰ ਸਕਦੇ ਨੇ, ਲੈ ਸਕਦੇ ਨੇ, ਇੱਥੇ ਸਟੇ ਕਰ ਸਕਦੇ ਨੇ। ਵਿਜ਼ਟਰਸ ਇੱਥੇ ਆਉਂਦੇ ਨੇ ਤਾਂ ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਆ ਕੇ ਸਟੇ ਕਰਦੇ ਨੇ। ਐਮਨਿਟੀਜ਼ ਦੀ ਗੱਲ ਕਰ ਲਈ ਜਾਵੇ ਤਾਂ ਇੱਥੇ ਬਹੁਤ ਹੀ ਖੂਬਸੂਰਤ ਜੋ ਕਿ ਐਨਵਾਇਰਮੈਂਟ ਹੈ, ਹਾਈਜੀਨ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਹੈ, ਪਾਰਕਿੰਗ ਦੀ ਪ੍ਰੋਪਰ ਇੱਥੇ ਅਲੱਗ ਤੋਂ ਸੁਵਿਧਾ ਦਿੱਤੀ ਗਈ ਹੈ। ਉਸ ਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਜੋ ਸਿਕਿਉਰਿਟੀ ਹੈ ਉਸ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਲਗਾਏ ਗਏ ਤੇ ਸਭ ਤੋਂ ਵੱਧ ਗੜ੍ਹ ਦੇ ਵਿੱਚ ਇਹ ਜਿਹੜੀ ਹੈ ਸੈਂਟਰ ਆਫ the city ਆਪਾਂ ਕਹਿ ਸਕਦੇ ਹਾਂ ਇਹ ਥਾਂ ਜਿਹੜੀ ਲੋਕੇਟਿਡ ਹੈ। ਤੇ ਇਹ ਵੀਡੀਓ ਦੇ ਜ਼ਰੀਏ ਇੱਕ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਤਾਂ ਕਿ ਲੋਕ ਜਿਹੜੇ ਨਹੀਂ ਜਾਣਦੇ ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਇੱਕ sooddharmshala ਜੋ ਕਿ 22 ਸੈਕਟਰ ਦੇ ਵਿੱਚ ਇੱਥੇ ਸਥਿਤ ਹੈ ਤੇ ਲੋਕ ਜਿਹੜੇ ਨੇ ਇੱਥੇ ਸ਼ੌਂਕ ਦੇ ਨਾਲ ਰਹਿੰਦੇ ਨੇ। ਹਾਲਾਂਕਿ ਤੁਹਾਨੂੰ ਦੱਸਦੀ ਕਿ ਜੇਕਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਤੁਹਾਨੂੰ ਇਹੋ ਜਿਹੀ ਕੋਈ ਸਪੇਸ ਚਾਹੀਦੀ ਹੈ, ਕੋਈ ਤੁਸੀਂ ਦੂਰ ਦਰਾਡਿਓਂ ਆਏ ਹੋ, ਜ਼ਰੂਰਤ ਹੈ ਤੇ ਇੱਕ ਕਿਫਾਇਤੀ ਦਾਮ ਤੇ ਇੱਕ ਤੁਸੀਂ ਅਕੋਮੋਡੇਸ਼ਨ ਲੈਣਾ ਚਾਹੁੰਦੇ ਹੋ, ਤਾਂ ਅਜਿਹੇ ਦੇ ਵਿੱਚ sooddharmshala ਇੱਕ ਤੁਹਾਡੇ ਲਈ ਸਹੀ ਜਗ੍ਹਾ ਹੋ ਸਕਦੀ ਹੈ, ਕਿਉਂਕਿ ਇੱਥੇ ਜੋ ਕੀ ਹੈ ਇੱਕ ਆਈਡੀ ਪ੍ਰੂਫ ਦੇ ਨਾਲ ਤੁਸੀਂ ਇੱਥੇ ਰਜਿਸਟਰ ਕਰ ਸਕਦੇ ਹੋ, ਇੱਥੇ ਸਟੇ ਕਰ ਸਕਦੇ ਹੋ। ਹਾਲਾਂਕਿ 7 ਦਿਨ ਦਾ ਤਕਰੀਬਨ ਕੁਝ ਸਮਾਂ ਹੁੰਦਾ ਜਿੱਥੋਂ ਤੱਕ ਕਿ ਇੱਥੇ ਸਟੇ ਜਿਹੜੀ ਹੈ ਕਿ ਰੱਖੀ ਜਾਂਦੀ ਹੈ। ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਲੋਕ ਇੱਕ ਅਫੋਰਡੇਬਲ ਅਕੋਮੋਡੇਸ਼ਨ ਦੇਖ ਰਹੇ ਨੇ, ਇੱਕ ਫੈਮਿਲੀ ਸਪੇਸ ਜਿਹੜੀ ਕਿ ਦੇਖ ਰਹੇ ਨੇ, ਜਿੱਥੇ ਹਰ ਤਰ੍ਹਾਂ ਦੀ ਐਮਿਨਿਟੀਜ਼ ਅਵੇਲੇਬਲ ਹੋਏ, ਹਾਈਜੀਨਿਕ ਹੋਏ, ਪਾਰਕਿੰਗ ਸਪੇਸ ਹੋਏ, ਖਾਣ ਪੀਣ ਦਾ ਵਧੀਆ ਸਿਸਟਮ ਹੋਏ, ਤਾਂ ਜ਼ਰੂਰ ਉਹਨਾਂ ਤੱਕ ਇਹ ਜਿਹੜਾ ਸੁਨੇਹਾ ਵਾ ਪਹੁੰਚ ਜਾਵੇ ਕਿ ਇਨਫੋਰਮੇਟਿਵ ਵੀਡੀਓ ਹੈ, ਤਾਂ ਕਿ ਲੋਕਾਂ ਨੂੰ ਇਹ ਜਿਹੜੀ ਫਾਇਦਾ ਜਿਹੜਾ ਕਿ ਇਸ ਦਾ ਹੋ ਸਕੇ। ਤਾਂ ਬਿਲਕੁਲ ਪਾਰਕਿੰਗ ਦੇ ਵੀ ਤੁਸੀਂ ਇੱਥੇ ਦੇਖ ਸਕਦੇ ਹੋ, sooddharmshala ਦੀ ਪਾਰਕਿੰਗ ਦੇ ਵਿੱਚ ਪ੍ਰੋਪਰ ਸਪੇਸ ਹੈ ਤੇ ਲੋਕਾਂ ਨੂੰ ਪ੍ਰੋਪਰ ਮੈਨੇਜਮੈਂਟ ਜਿਹੜੀ ਕਿ ਕੀਤੀ ਜਾ ਰਹੀ ਹੈ ਕਿ ਲੋਕ ਜਿਹੜੇ ਇੱਥੇ ਪਾਰਕ ਕਰ ਸਕਦੇ ਹੈ ਤੇ ਪਾਰਕਿੰਗ ਦਾ ਸਮਾਂ ਵੀ ਇੱਥੇ ਬਕਾਇਦਾ ਲਿਖਿਆ ਗਿਆ ਕਿ 5:30 ਤੋਂ ਸਵੇਰ ਦੇ ਰਾਤ ਦੇ 10:30 ਵਜੇ ਤੱਕ ਜਿਹੜਾ ਕੀ ਹੈ ਪਾਰਕਿੰਗ ਕੀਤੀ ਜਾ ਸਕਦੀ ਹੈ। ਤਾਂ ਬਹੁਤ ਹੀ ਇੱਕ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਹੀ ਵਧੀਆ ਮੈਨੇਜਮੈਂਟ ਜਿਹੜੀ ਹੈ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸਹੂਲਤਾਂ ਦਾ ਧਿਆਨ ਰੱਖਿਆ ਗਿਆ, ਤਾਂ ਫੈਮਲੀਜ਼ ਵੀ ਜਿਹੜੀਆਂ ਨੇ ਪ੍ਰੈਫਰ ਕਰਦੀਆਂ ਨੇ ਇੱਥੇ ਆਉਣਾ, ਇੱਥੇ ਰਹਿਣਾ। sector22 Chandigarh ਦੇ ਵਿੱਚ ਇਹ ਇੱਕ ਸੰਸਥਾ ਜੋ ਕਿ charitable society Tulsi Ram Bhagirath Ram memorial charitable society ਦੇ ਵੱਲੋਂ ਰਨ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਲਈ ਕਾਫੀ ਫਾਇਦੇਮੰਦ ਤੇ ਸਪੋਰਟਿਵ ਜਿਹੜੀ ਕਿ ਸਾਬਤ ਹੋ ਰਹੀ ਹੈ। ਵਧੇਰੇ ਖਬਰਾਂ ਲਈ ਬਣੇ ਰਹੋ punjabislifestyle ਦੇ ਨਾਲ।